ਗੁੱਡ ਮਾਰਨਿੰਗ ਕਹਿੰਦੇ ਮੇਰੇ ਵੀਰੋ, ਅੱਜ ਗੱਗੂ ਹੋਣੀ ਵਿਆਹ ਦਾ ਦੂਜਾ ਦਿਨ ਤੇ ਗੱਗੂ ਹੋਣੀ ਕਰਾਫਟ ਲਾ ਕੇ ਤਿਆਰੀਆਂ ਚੈੱਕ ਕਰਦੇ ਹੋਏ ਵੀ ਕਰਾਫਟ ਸਹੀ ਤੇ ਕਿਸ ਤਰ੍ਹਾਂ ਲੱਗੂਗਾ। ਗੱਗੂ, ਇਹ ਜ਼ਿਆਦਾ ਨਹੀਂ ਤੇਰੇ ਮੈਨੂੰ ਲੱਗਦਾ ਗਿੱਚੀ ਤੇ ਨਹੀਂ ਚੜਿਆ ਪਿਆ ਹੈ ਮੰਮੀ?
ਇਹ ਲੋਕੀ ਸਿਰਾਂ ਤੇ ਬੰਨਦੀਆਂ ਸੀ।
ਵਾਹ, ਬੁੜੀਆਂ ਸਿਰ ਤੇ ਬੰਨ੍ਹਦੇ ਰੁਮਾਲ ਜਿਹੜਾ
ਤੇ ਤੂੰ ਤਾਂ ਲਮਕਾ ਕੇ ਤੇ ਤੁਰਿਆ।
ਗੱਗੂ, ਇਹ ਸਕਾਪ ਨੂੰ ਕਰਾਫਟ ਕਹਿ ਦੇਣਾ ਤੇ ਕੋਈ ਸਿਆਣਪ ਤੇ ਵਾਲੀ ਗੱਲ ਤੇ ਨਹੀਂ ਨਾ।
ਇਹ ਕਿੱਥੇ ਟਾਈ ਲੱਗਦੀ?
ਹੈ ਓਏ ਹਰਮਨਾ।
ਲੱਗਦਾ ਵਾ।
ਮੈਂ ਕਿਹਾ ਸਕਾਪ ਨੂੰ ਕਰਾਫਟ ਕਹਿ ਦੇਣਾ ਕੋਈ ਸਿਆਣਪ ਵਾਲੀ ਗੱਲ ਤੇ ਨਹੀਂ।
ਬੁੜੀਆਂ ਬੁੜੀਆਂ ਸਿਰ ਤੇ
ਦੂਰੋਂ ਭੱਜ ਕੇ ਆ ਕੇ ਮੂੰਹ ਦੇ ਵਿੱਚ ਵੱਜਾ।
ਵੱਜ।
ਵੱਜ।
ਵੱਜ ਤੇ ਥੋੜਾ।
ਕਲਰ ਬਹੁਤ ਸੋਹਣਾ ਲੱਗ, ਬਹੁਤ ਸੋਹਣਾ ਗੱਗੂ ਰੰਗ ਲੱਗ ਰਿਹਾ ਤੇਰੇ ਉੱਤੇ, ਬਹੁਤ ਜੱਚ ਰਿਹਾ ਤੂੰ।
ਤੇਰਾ ਜਲੂਸ ਕਢਾ।
ਜਿਹੜਾ ਤੂੰ ਕਰਾਫਟ ਲਾ ਲਿਆ ਐਂਡ ਐਂਡ ਇਹ ਦੁਨੀਆ ਤੋਂ ਤਾਂ ਲੈਵਲ ਦੀ ਸ਼ਾਇਦ।
ਥੱਲੇ ਵੀ ਵੇਖ ਉਹਦੀ।
ਥੱਲੇ ਕੀ ਹੈ? ਚੱਪਲਾਂ। ਓ ਵਾਹ, ਨਾਈਸ ਨਾਈਸ।
ਪਤਾ ਹੀ ਨਹੀਂ ਲੱਗਦਾ।
ਨਾਈਸ, ਗਰੀਬੀ ਆ ਗਈ ਕਹਿ ਉੱਤੇ ਕਰਾਫਟ ਲਾ ਕੇ ਥੱਲੇ ਚੱਪਲਾਂ ਅੱਡੋ ਅੱਡ। ਵਾਹ ਜੀ ਵਾਹ।
ਲਾਲ ਰੰਗ ਦੀ ਪੱਗ ਬੰਨਣੀ ਅੱਜ।
ਯੈਸ।
ਲਾਲ ਹੀ ਨਾ।
ਠੀਕ ਹੈ।
ਥੱਲੋਂ ਲੈ ਕੇ ਉੱਪਰ ਤੱਕ ਕੋਈ ਵੀ ਚੀਜ਼ ਆਪਦੀ ਨਹੀਂ।
ਹਾਂ ਤੇ ਆਪਦੇ ਹੀ ਸਵਾਏ ਬਸ ਸਾਰੇ A to Z।
ਐ ਲੱਗਦਾ ਜਿਵੇਂ ਆਪ ਹੀ ਸਵਾਏ। Very good.
ਇਹ ਬਈ ਚੰਗੇ ਕਾਰੀਗਰ ਲੱਭਣੇ ਪੈਂਦੇ ਆ, ਜਿਹਨੂੰ ਆਪਾਂ ਮੇਚਾ ਦੇ ਕੇ ਆਈਏ ਤੇ ਉਹ ਮਾੜੇ ਜਿਹੇ ਵੱਡੇ ਰੱਖਦੇ ਤੇ ਫੇਰ ਇਹਦੇ ਵਰਗੇ ਪੂਰੇ ਆਉਂਦੇ ਆ।
ਜਦੋਂ ਸਾਈਜ਼ ਸੇਮ ਹੋਵੇ ਨਾ, ਇਹ ਬੜਾ ਫਾਇਦਾ ਹੋਇਆ।
ਇਹ ਨਜ਼ਾਰਾ ਬਈ ਵਾਹ।
ਖਲਾਰਾ ਵੇ ਕਿਵੇਂ ਪਾਸੇ ਲੱਗਿਆ ਇਹਦੇ।
ਮੇਰੇ ਨਹੀਂ ਆਪਣੇ ਬਈ, ਆਪਣਾ ਸਾਂਚਾ ਹੀ ਵੱਖਰਾ ਬਣਿਆ ਹੋਇਆ ਤੁਹਾਡੇ ਨਾਲ। ਨਾ ਮੇਰੇ ਤੁਹਾਡੇ ਆਉਣ ਤੇ ਨਾ ਤੁਹਾਡੇ ਮੇਰੇ ਆਉਣ। ਟਾਈ ਟਾਈ ਜੀ, ਹੁਣ ਟਾਈ ਲਾਉਣ ਲੱਗਾ, ਬੰਨੀ ਗੱਲ ਕਰਾਫਟ।
ਲਾਲ ਰੰਗ ਦਾ ਲੱਭਾ ਨਹੀਂ।
ਗੱਗੂ।